ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਨੂੰ ਜਿਸ ਵੇਲੇ ਬੰਦਗੀ ਕਰਨੀ ਸ਼ੁਰੂ ਕਰਦੇ ਹਾਂ ਪ੍ਰਭੂ ਦੀ, ਤਾਂ ਸਾਨੂੰ ਆਤਮਾ ਰਾਮ ਦੀ ਪਛਾਣ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਆਪਾਂ ਆਤਮਾ ਰਾਮ ਦੀ ਪਛਾਣ ਕਿੱਦਾਂ ਕਰਨੀ ਹੈ, ਉਸ ਦਾ ਤਰੀਕਾ ਕਿ ਸਭ ਤੋਂ ਪਹਿਲਾਂ ਤੁਸੀਂ ਆਪਣੇ ਸਵਾਸਾਂ 'ਤੇ ਧਿਆਨ ਕਰੋ, ਸਵਾਸਾਂ ਨੂੰ ਮਹਿਸੂਸ ਕਰੋ ਕਿ ਕਦੋਂ ਹਵਾ ਤੁਹਾਡੇ ਅੰਦਰ ਗਈ ਆ, ਕਦੋਂ ਹਵਾ ਬਾਹਰ ਗਈ ਆ। ਜਿਸ ਵੇਲੇ ਤੁਹਾਡੇ ਵਿਚਾਰ ਫੁਰਨੇ ਇਹ ਸਾਰੇ ਰੁਕ ਜਾਣਗੇ। ਇਹ ਚਾਰ ਤਰ੍ਹਾਂ ਦੀਆਂ ਹੁੰਦੀਆਂ: ਵਿਚਾਰ, ਯਾਦ, ਸੋਚ ਅਤੇ ਆਕਾਰ। ਇਹ ਤੁਹਾਡੇ ਸਾਰੇ ਰੁਕ ਜਾਣਗੇ ਜਦੋਂ ਵੇਲੇ ਤੁਸੀਂ ਪੌਣ ਗੁਰੂ ਦੇ ਨਾਲ ਜੁੜ ਜਾਓਗੇ। ਪਵਨ ਗੁਰੂ, ਪੌਣ ਗੁਰੂ ਹੈ, ਇਸ ਕਰਕੇ ਤੁਸੀਂ ਇਸ ਦੇ ਨਾਲ ਜੁੜ ਗਏ ਤਾਂ ਤੁਹਾਡੇ ਇਹ ਵਿਚਾਰ ਫੁਰਨੇ ਰੁਕ ਗਏ। ਉਸ ਤੋਂ ਉਪਰੰਤ ਫਿਰ ਜੀ ਆਪਾਂ ਨੂੰ ਆਪਾਂ ਵਾਹਿਗੁਰੂ ਗੁਰਮੰਤਰ ਕਰਦੇ ਹਾਂ ਜਾਂ ਰਾਮ ਰਾਮ ਕਹਿੰਦੇ ਹਾਂ, ਇਹ ਕਹਿਣਾ ਸ਼ੁਰੂ ਕਰ ਲਓ। ਤੁਸੀਂ ਸਹਿਜ ਧੁਨ ਨੂੰ ਸੁਣਨ ਲੱਗ ਪਵੋਗੇ, ਤੁਹਾਡੇ ਅੰਦਰੋਂ ਪ੍ਰਭੂ ਦੀ ਆਵਾਜ਼ ਸੁਣਾਈ ਦੇਣ ਲੱਗ ਪਏਗੀ। ਉਸ ਤੋਂ ਉਪਰੰਤ ਫਿਰ ਤੁਸੀਂ ਇਸ ਦਾ ਅਭਿਆਸ ਕਰੀ ਜਾਓਗੇ, ਤੁਹਾਡੀ ਜੀਭ ਦੇ ਉੱਪਰ ਰਸ ਆਉਣ ਲੱਗ ਪਏਗਾ। ਇਹ ਰਸ ਆਈ ਜਾਂਦਾ ਆਈ ਜਾਂਦਾ, ਤੁਸੀਂ ਨਹੀਂ ਹਟ ਰਹੇ, ਸਿਮਰਨ ਕਰੀ ਜਾ ਰਹੇ ਹੋ, ਵਿਚਾਰ ਫੁਰਨਿਆਂ ਤੋਂ ਰੋਕੀ ਜਾ ਰਹੇ ਹੋ। ਜਦੋਂ ਰੋਕ ਲਿਆ ਤਾਂ ਤੁਹਾਡੇ ਪੰਜੇ ਤੱਤ ਪਾਰ ਹੋ ਜਾਣਗੇ। ਪੰਜੇ ਤੱਤ ਪਾਰ ਕਰਕੇ ਤੁਸੀਂ ਅੱਗੇ ਆਪਣੇ ਮਨ ਦੀ ਜੋਤ ਪ੍ਰਗਟ ਹੋਏਗੀ। ਜਿਸ ਵੇਲੇ ਇਹ ਮਨ ਦੀ ਜੋਤ ਪ੍ਰਗਟ ਹੋਏਗੀ, ਟਮ ਟਮਾਉਂਦੇ ਚਮਚਮ ਵਰਸੇ ਅੰਮ੍ਰਿਤ ਧਾਰਾ, ਤੁਹਾਡੇ ਅੰਮ੍ਰਿਤ ਧਾਰਾ ਵੀ ਆ ਰਹੀ ਹੈਗੀ ਆ, ਸਹਿਜ ਧੁਨ ਵੀ ਸੁਣ ਰਹੇ ਹੋ, ਤਾਂ ਤੁਸੀਂ ਜਿਸ ਵੇਲੇ ਫਿਰ ਇਹ ਮਨ ਜਿਹੜਾ ਪੂਰਾ ਸਾਫ਼ ਹੋ ਜਾਊਗਾ ਤਾਂ ਇਹ ਜਾ ਕੇ ਇੱਕ ਪ੍ਰਕਾਸ਼ ਦੇ ਨਾਲ ਰਲਦਾ। ਉਹ ਸਾਡੇ ਮੱਥੇ ਦੇ ਆਧਾਰ ਦੇ ਇੱਥੇ ਹੈ। ਜਿਸ ਵੇਲੇ ਇੱਥੇ ਜਿੱਥੇ ਮੱਥੇ ਦਾ ਆਧਾਰ ਆ ਭਰਵੱਟਿਆਂ ਤੋਂ ਉੱਪਰ, ਇੱਥੇ ਜਿਸ ਵੇਲੇ ਫਿਰ ਇਹ ਮਨ ਜਾਂਦਾ, ਬਕਾਇਦਾ ਅੱਖਾਂ ਖੋਲ੍ਹ ਕੇ ਵੀ ਦੇਖਿਆ ਜਾ ਸਕਦਾ, ਅੱਖਾਂ ਬੰਦ ਕਰਕੇ ਵੀ ਇਹ ਦੇਖਿਆ ਜਾ ਸਕਦਾ। ਅੱਖਾਂ ਬੰਦ ਕਰਕੇ ਦੇਖੋਗੇ ਤੁਹਾਨੂੰ ਪੰਜੇ ਤੱਤ ਪਾਰ ਹੁੰਦੇ ਵੀ ਦਿਸਣਗੇ, ਤੁਹਾਨੂੰ ਅਰਬਦ ਨਰਬਦ ਧੰਧੂਕਾਰਾ ਜਿਹਾ ਵੀ ਦਿਖਾਈ ਦੇਊਗਾ, ਮਨ ਦੀ ਜੋਤ ਵੀ ਪ੍ਰਗਟ ਅਭਿਆਸ ਕਰਨ ਦੇ ਨਾਲ ਹੋਏਗੀ। ਇੱਥੇ ਫਿਰ ਇਹ ਜਿਹੜਾ ਪ੍ਰਕਾਸ਼ ਹੈ, ਇਸ ਨੂੰ ਆਤਮਾ ਰਾਮ ਦਾ ਪਛਾਣ ਆਖਿਆ ਗਿਆ। ਇਹ ਪਛਾਣ ਜਿਸ ਵੇਲੇ ਤੁਹਾਨੂੰ ਹੋ ਜਾਏਗੀ, ਇੰਨਾ ਜ਼ਿਆਦਾ ਤੁਹਾਨੂੰ ਆਨੰਦ ਆਉਂਦਾ ਹੋਏਗਾ ਕਿ ਤੁਸੀਂ ਸਹਿਜ ਤੁਹਾਨੂੰ ਸੁਣੀ ਜਾ ਰਹੇ ਹੋ, ਆਨੰਦ ਆਈ ਜਾ ਰਿਹਾ। ਬਸ ਇਸ ਤੋਂ ਅਗਾਂਹ ਅੱਗੇ ਸਾਡੇ ਕੋਲੋਂ ਫਿਰ ਬੋਲਿਆ ਵੀ ਨਹੀਂ ਜਾਣਾ। ਕੋਈ ਤੁਹਾਨੂੰ ਜਿਹੜਾ ਹੈਗਾ ਵਿਚਾਰ ਫੁਰਨੇ 'ਤੇ ਆਉਣ ਦੀ ਗੱਲ ਛੱਡੋ ਤੁਸੀਂ, ਬਸ ਕੁਛ ਨਹੀਂ, ਬਸ ਤੁਸੀਂ ਆਤਮਾ ਰਾਮ ਦੇ ਵਿੱਚ ਜਾ ਕੇ ਬੈਠ ਗਏ। ਹਾਲੇ ਹਾਲੇ ਆਤਮਾ ਰਾਮ ਦੇ ਕੋਲ ਬੈਠੇ, ਗਾਂਹ ਅਗਲੀ ਮੰਜ਼ਿਲ ਗਾਂਹ ਅੱਗੇ ਹੈ ਪ੍ਰਭੂ ਦੇ ਨਾਲ ਮਿਲਾਪ ਕਰਨਾ। ਪਹਿਲਾਂ ਆਤਮਾ ਰਾਮ ਦੀ ਪਛਾਣ ਕਰੀਏ ਕਿ ਅਸੀਂ ਇਸ ਦੇ ਨਾਲ ਮਿਲੀਏ। ਜਿਸ ਨੇ ਆਤਮਾ ਰਾਮ ਦੀ ਪਛਾਣ ਕਰ ਲਈ, ਉਸ ਦਾ ਮਾਰਗ ਬਹੁਤ ਜ਼ਿਆਦਾ ਹੀ ਸੁਖਾਲਾ ਹੋ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਵਾਹਿਗੁਰੂ ਜੀ ਕੀ।